ਦੋਸਤੋ, ਲੋਕਾਂ ਦੀਆਂ ਜ਼ਿਆਦਾ ਵੱਡੀਆਂ ਮੁਸ਼ਕਲਾਂ ਨਹੀਂ ਹੁੰਦੀਆਂ, ਲੋਕਾਂ ਦੀਆਂ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਹੁੰਦੀਆਂ ਨੇ। ਗਲੀਆਂ ਪੱਕੀਆਂ ਹੋ ਜਾਣ, ਪੀਣ ਵਾਲਾ ਪਾਣੀ ਸਾਫ਼ ਆ ਜੇ, ਸੀਵਰੇਜ ਦੇ ਪਾਣੀ ਦੀ ਕੋਈ ਦਿੱਕਤ ਨਾ ਹੋਵੇ, ਲੋਕਾਂ ਦੀ ਇਹੋ ਮੁਸ਼ਕਲਾਂ ਹੁੰਦੀਆਂ। ਇਹਨਾਂ ਮੁਸ਼ਕਲਾਂ ਨੂੰ ਲੈ ਕੇ ਹੀ ਲੋਕ ਸਰਕਾਰ ਚੁਣਦੇ ਨੇ, ਪਰ ਜਦੋਂ ਕੋਈ ਹੱਲ ਨਹੀਂ ਹੁੰਦਾ ਤਾਂ ਫਿਰ ਲੋਕ ਸਵਾਲ ਵੀ ਚੁੱਕਦੇ ਨੇ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ 88 ਫੁੱਟ ਰੋਡ ਦੇ ਉੱਤੇ ਮੌਜੂਦ ਹੈ, ਜਿੱਥੇ ਇਹ ਗੰਦਾ ਨਾਲਾ ਤੁਸੀਂ ਦੇਖਦੇ ਪਏ ਜੇ, ਇਹ ਬਿਮਾਰੀਆਂ ਨੂੰ ਦਸਤਕ ਦਿੰਦਾ ਪਿਆ। ਜਿੰਨਾ ਗੰਦ ਇਸ ਵਿੱਚ ਪਿਆ, ਜਿੰਨਾ ਕੂੜਾ ਕਰਕਟ ਇਸ ਵਿੱਚ ਪਿਆ ਹੋਇਆ, ਉਹਦੇ ਨਾਲ ਲਗਾਤਾਰ ਬਿਮਾਰੀਆਂ ਫੈਲਦੀਆਂ ਪਈਆਂ ਨੇ। ਆਸ-ਪਾਸ ਦੇ ਸੈਂਕੜੋ ਘਰ ਨੇ ਇੱਥੇ, ਹਜ਼ਾਰਾਂ ਘਰ ਅਸੀਂ ਕਹਿ ਸਕਦੇ ਹਾਂ, ਹਜ਼ਾਰਾਂ ਘਰ ਨੇ ਆਸ-ਪਾਸ ਜਿਹੜੇ ਮੁਸ਼ਕਲ ਦੇ ਵਿੱਚ ਨੇ, ਜਿਨ੍ਹਾਂ ਨੂੰ ਗੰਦਾ ਪਾਣੀ ਮਜਬੂਰਨ ਪੀਣਾ ਪੈਂਦਾ ਹੈ, ਜਿਨ੍ਹਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਆ। ਅੰਮ੍ਰਿਤਸਰ ਕਾਰਪੋਰੇਸ਼ਨ ਦੇ ਉੱਤੇ ਸਵਾਲ ਜ਼ਰੂਰ ਇੱਥੋਂ ਦੇ ਲੋਕ ਜਿਹੜੇ ਖੜਾ ਕਰਦੇ ਪਏ ਨੇ। ਇਸ ਵੇਲੇ ਬੈਠੇ ਪ੍ਰਦਰਸ਼ਨ ਕਰਦੇ ਪਏ ਨੇ। ਬਹੁਤ ਵਾਰ ਪ੍ਰਦਰਸ਼ਨ ਇਹਨਾਂ ਵੱਲੋਂ ਕੀਤਾ ਗਿਆ, ਬਹੁਤ ਐਪਲੀਕੇਸ਼ਨਾਂ ਵੀ ਦਿੱਤੀਆਂ ਗਈਆਂ ਨੇ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋਇਆ ਇਸ ਗੰਦੇ ਪਾਣੀ ਦਾ। ਤਾਂ ਅੱਜ ਫੇਰ ਇੱਕ ਵਾਰ ਸੜਕਾਂ ਦੇ ਉੱਤੇ ਉਤਰਨਾ ਪਿਆ, ਕਿਉਂਕਿ ਇਸ ਵੇਲੇ ਬਿਮਾਰੀਆਂ ਦਸਤਕ ਦਿੰਦੀਆਂ ਪਈਆਂ ਨੇ। ਕਰੋਨਾ, ਚਿਕਨਗੁਨੀਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਦਸਤਕ ਦਿੰਦੀਆਂ ਪਈਆਂ ਨੇ। ਜੇ ਉਸ ਬਿਮਾਰੀ ਤੋਂ ਬਚਣ ਵਾਸਤੇ ਸਰਕਾਰ ਦੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਦਾਇਤਾਂ ਦਿੱਤੀ ਜਾਂਦੀਆਂ, ਤੇ ਇਹਨਾਂ ਹਦਾਇਤਾਂ ਵਿੱਚ ਇਹ ਵੀ ਆਉਂਦਾ ਕਿ ਇਹ ਵੀ ਸਫਾਈ ਹੋਣੀ ਚਾਹੀਦੀ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਜੀ, ਕਿੰਨੀ ਦੇਰ ਤੋਂ ਰਹਿੰਦੇ ਪਏ ਜੀ?
13 ਸਾਲ।
13 ਸਾਲ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਏਗਾ, ਕਿਉਂਕਿ ਗੰਦਾ ਨਾਲਾ ਹੈ, ਗੰਦਾ ਪਾਣੀ ਆ ਰਿਹਾ। ਕੀ
ਹਰ ਚੀਜ਼ ਦਾ ਮੁਸ਼ਕਲ ਹੈ। ਫਰਿੱਜ ਖਰਾਬ, ਟੈਲੀਵਿਜ਼ਨ ਖਰਾਬ, ਸਭ ਕੁਝ ਖਰਾਬ ਹੁੰਦਾ ਪਿਆ। ਹਾਂ, ਕੀ ਕਰੀਏ ਹੁਣ?
ਨਹੀਂ, ਪਾਣੀ, ਗੰਦਾ ਪਾਣੀ, ਪਾਣੀ ਦੀ ਕਿੰਨੀ ਕੁ ਮੁਸ਼ਕਲ ਹੈ, ਗੰਦੇ ਪਾਣੀ?
ਬਹੁਤ, ਕਦੀ ਆਂਦਾ ਹੀ ਨਹੀਂ ਹੈ ਹਾਂ, ਕੀ ਕਰੀਏ ਹੁਣ?
ਪਾਣੀ।
ਸਮਰਸੀਬਲ ਲਵਾਈ ਦਾ, ਉਹ 'ਚ ਵੀ ਗੰਦਾ ਹੀ ਹੈਗਾ।
ਉਹ 'ਚ ਵੀ ਗੰਦਾ
ਹਾਂ, ਗੰਦਾ ਹੀ ਹੈ, ਗਾਰ ਹੀ ਆਉਂਦੀ ਹੈ।
ਤੁਸੀਂ ਦੱਸੋ, ਕੀ ਨਾਮ ਤੁਹਾਡਾ?
ਮੇਰਾ ਨਾਮ ਪੰਜਾਬ ਰਾਏ ਹੈ।
ਪੰਜਾਬ ਜੀ, ਕਿੰਨੀ ਦੇਰ ਤੋਂ ਰਹਿੰਦੇ ਇੱਥੇ?
ਮੈਨੂੰ ਹੋ ਗਏ 3-4 ਸਾਲ ਆਇਆ ਨੂੰ।
3-4 ਸਾਲ। 3-4 ਸਾਲ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਤੁਹਾਨੂੰ ਦੇਖਣੀਆਂ ਪਈਆਂ?
ਇੱਥੇ ਮੁਸ਼ਕਲਾਂ ਮੁਸ਼ਕਲਾਂ ਜੀ, ਮੁਸ਼ਕਲਾਂ ਤੋਂ ਸਿਵਾ ਕੁਝ ਨਹੀਂ ਹੈਗਾ।
ਮੁਸ਼ਕਲਾਂ ਗਿਣਾਓ ਜਰਾ।
ਮੁਸ਼ਕਲਾਂ ਗੰਦਾ ਪਾਣੀ ਆ। ਉਦਾਂ ਕਹਿੰਦੇ ਬਰਸਾਤੀ ਨਾਲਾ ਆ, ਲੇਕਿਨ ਪਾਣੀ ਇੱਥੇ ਸਾਰਾ ਫੈਕਟਰੀਆਂ ਦਾ ਕੈਮੀਕਲ ਵਾਲਾ ਪਾਣੀ ਆਉਣ ਡਿਆ ਆ, ਜੋ ਪਾਣੀ ਧਰਤੀ ਤੇ ਜੀਰ ਕੇ ਗਾਂਹ ਲੋਕਾਂ ਦੇ ਘਰਾਂ 'ਚ ਜਾਣ ਡਿਆ ਆ, ਤੇ ਬਿਮਾਰੀਆਂ ਲੱਗਣ ਡੀਆਂ ਲੋਕਾਂ ਨੂੰ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ, ਉਲਟੀਆਂ ਟੱਟੀਆਂ।
ਇੱਕ ਪਾਸੇ ਹਦਾਇਤ ਦਿੱਤੀ ਜਾਂਦੀ ਹੈ ਕਿ ਸਾਫ਼ ਸਫਾਈ ਰੱਖੋ ਸਰਕਾਰ ਵੱਲੋਂ।
ਸਫਾਈ ਕਿੱਥੋਂ ਰੱਖਣੀ ਹੈ ਇੱਥੇ? ਜਾਂ ਵੇਖ, ਤੁਹਾਡੇ ਸਾਹਮਣੇ ਸਫਾਈ ਕੀਤੀ ਸਰਕਾਰ ਨੇ। ਉਦਾਂ ਕਹਿੰਦੇ ਅੰਮ੍ਰਿਤਸਰ ਸਿਫਤੀ ਦਾ ਘਰ ਆ, ਵੇਖ ਲਓ ਸਿਫਤੀ ਦਾ ਘਰ ਬਣਿਆ, ਸਮਾਰਟ ਸਿਟੀ ਬਣ ਡਿਆ ਜੇ। ਕੋਈ ਸਰਕਾਰ ਨਹੀਂ ਸੁਣਦੀ, ਕੋਈ ਗੱਲ ਨਹੀਂ ਬਾਤ ਨਹੀਂ।
ਕੁਝ ਸ਼ਿਵ ਸੈਨਾ ਦੇ ਆਗੂ ਇੱਥੇ ਪਹੁੰਚੇ ਨੇ, ਜਿਨ੍ਹਾਂ ਨੂੰ ਇਸ ਇਲਾਕੇ ਵਾਲਿਆਂ ਵੱਲੋਂ ਆਖਿਆ ਗਿਆ ਸੀ ਕਿ ਸਾਡੀ ਆ ਕੇ ਮਦਦ ਕੀਤੀ ਜਾਵੇ। ਇਹਨਾਂ ਦੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਪਹਿਲੇ ਭੈਣਾਂ ਇੱਥੇ ਖਲੋਤੀਆਂ, ਬੀਬੀਆਂ ਖਲੋਤੀਆਂ ਨੇ। ਨਾਮ ਕੀ ਤੁਹਾਡਾ?
ਕੁਸਮ ਹਸਤੀ।
ਕਿੰਨੀ ਦੇਰ ਤੋਂ ਰਹਿੰਦੇ ਹੋ ਇੱਥੇ?
हमें 12 साल हो गए।
12 ਸਾਲ ਹੋ ਚੁੱਕੇ ਆ। ਤਾਂ ਇਹ ਜਿਹੜਾ ਗੰਦਾ ਨਾਲਾ ਹੈ, ਇਸ ਗੰਦੇ ਨਾਲੇ ਦੀ ਪਰੇਸ਼ਾਨੀ ਜਿਹੜੀ ਹੈ ਸਿਰ ਚੜ੍ਹ ਕੇ ਬੋਲਦੀ ਪਈ, ਹਰ ਘਰ ਪਰੇਸ਼ਾਨ ਹੈ ਕਿ ਇਹ ਬਿਮਾਰੀਆਂ ਫੈਲਦੀਆਂ ਪਈਆਂ ਨੇ। ਕੀ
हाँ जी, बहुत बीमारियां फैलती है, पानी गंदा है, पानी पी नहीं सकते बिल्कुल भी जी। आरओ ना लगा हो तो पानी पी नहीं सकते। आरओ भी ज़्यादा दिन नहीं चलता है, एक महीने 2 महीने बाद उसकी कैंडल सर्विस करवानी पड़ती है। और हम हाँ, इतना गंदा पानी है। कभी
ਤੋਂ ਬਾਅਦ ਵੀ ਪਾਣੀ ਸਾਫ਼ ਆਉਂਦਾ ਕਿ ਉਸ ਤੋਂ ਬਾਅਦ ਵੀ ਗੰਦਾ ਹੀ ਰਹਿੰਦਾ ਹੈ?
स्मेल आती है थोड़ी थोड़ी, पानी में बहुत स्मेल आती है।
और हमारे को सांस की बिल्कुल प्रॉब्लम नहीं थी, जब से इधर आए तब से सांस की प्रॉब्लम भी हो गई।
ਸਿਆਸੀ ਲੀਡਰ ਇੱਥੇ ਆਣਗੇ ਤੇ ਪਾਣੀ ਪਿਆਓਗੇ ਆਪ?
हाँ, बिल्कुल पिलाएंगे, पी के देखें।
ਤੁਸੀਂ ਪੀ ਲੋਗੇ?
ये पी लेंगे वो तो हम पिलाएंगे उनको, ऐसी बात नहीं है, पिलाएंगे उनको, क्यों नहीं पिलाएंगे? वो आके पिए तो सही हमारा पानी, पता लगेगा कि हमारी क्या मजबूरी है, ऐसी बात नहीं है।
ਪਤਾ ਲੱਗੇਗਾ ਵੀ ਕਿਆ ਮਜਬੂਰੀ ਹੈ। ਬਿਲਕੁਲ ਬਿਲਕੁਲ ਮਜਬੂਰੀ ਆ। ਕੀ ਕੈਂਸਰ ਹੋਈ ਇਹਨਾਂ ਨੂੰ?
ਹਾਂਜੀ।
ਕੈਂਸਰ ਹੋਈ ਹੈ?
ਹਾਂਜੀ।
ਕਿੰਨੀ ਦੇਰ ਤੋਂ ਰਹਿੰਦੇ ਇੱਥੇ?
ਇੱਥੇ ਸਾਨੂੰ ਹੋ ਗਏ 30 ਕੁ ਸਾਲ ਹੋ ਗਏ।
ਹਾਂ, 25 30 ਸਾਲ।
ਹਾਂਜੀ, 30। ਹਾਂਜੀ।
ਜਿਹੜੇ ਤੇ ਕੈਂਸਰ ਪੀੜਤ ਜੇ, ਕਾਰਨ ਕੀ ਬਣਦੇ ਆ?
ਇਹਦਾ ਇਹੋ ਹੀ ਆ ਵੀ ਕਦੀ ਪੇਟ ਖਰਾਬ ਹੋ ਜਾਏਗਾ, ਕਦੀ ਇਹ ਪਾਣੀ ਬਦਬੂ ਕਰਕੇ ਇਸ ਤਰ੍ਹਾਂ ਹੋ ਜਾਏਗਾ, ਕਦੀ ਸਾਹ ਦਾ ਹੋ ਜਾਏਗਾ।
ਜ਼ਹਿਰੀਲਾ ਪਾਣੀ ਆਉਣ ਕਰਕੇ ਫਿਰ ਕੈਂਸਰ ਹੀ ਹੋਣੀ।
ਹਾਂ, ਸਾਹ ਦੀ ਫਿਰ ਹੋ ਜਾਂਦੀ ਇੱਕਦਮ।
ਸਾਹ ਦੀ ਪ੍ਰੋਬਲਮ ਹੋ ਜਾਂਦੀ।
ਹਾਂ, ਸਾਹ ਦੀ ਵੀ ਹੋ ਜਾਂਦੀ ਆ।
ਕਿੰਨੀ ਉਮਰ ਤੁਹਾਡੀ?
ਹੋ ਗਈ ਜੇ 50 ਕੁ ਸਾਲ ਹੋ ਗਈ ਜੀ। ਹਾਂ।
ਬਿਲਕੁਲ, ਸਾਹ ਦੀ ਮੁਸ਼ਕਲ ਵੱਡੀ ਮੁਸ਼ਕਲ ਹੋ ਜਾਂਦੀ ਜਦੋਂ ਗੰਦਗੀ ਆਸ-ਪਾਸ ਹੋਵੇ ਤਾਂ ਵਾਤਾਵਰਨ ਜੇ ਸਾਫ਼ ਨਾ ਹੋਵੇ। ਤੁਹਾਡਾ ਕੀ ਨਾਮ?
ਰਾਜਵਿੰਦਰ ਕੌਰ।
ਰਾਜਵਿੰਦਰ ਜੀ, ਕੀ ਕਹਿਣਾ ਚਾਹੁੰਦੇ? ਮੁਸ਼ਕਲ ਇੰਨੀ ਹੈ ਕਿ ਸੜਕਾਂ ਦੇ ਉੱਤੇ ਆਉਣਾ ਪੈ ਰਿਹਾ। ਅਸੀਂ ਉਮੀਦ ਕਰਦੇ ਹਾਂ ਜਦੋਂ ਸਰਕਾਰ ਬਣਦੀ ਹੈ ਕਿ ਅਸੀਂ ਸੜਕਾਂ ਤੇ ਨਾ ਆਈਏ, ਪਰ ਫਿਰ ਵੀ ਆਉਣਾ।
ਸਰ, ਅਸੀਂ 10 ਸਾਲ ਤੋਂ ਇੱਥੇ ਕਲੋਨੀ 'ਚ ਰਹਿ ਰਹੇ ਹਾਂ ਤੇ ਐਮਐਲਏ ਸਾਹਿਬ ਵੀ 5 ਸਾਲ ਰਹਿ ਕੇ ਚਲੇ ਗਏ ਆ। ਅਸੀਂ ਅੱਗੇ ਵੀ ਇਸ ਤਰ੍ਹਾਂ ਹੀ ਸਾਰੇ ਇਕੱਠੇ ਹੁੰਦੇ ਰਹੇ, ਪ੍ਰਸ਼ਾਸਨ ਨੂੰ ਬੇਨਤੀਆਂ ਕਰਦੇ ਰਹੇ ਹਾਂ ਕਿ ਸਾਡੇ ਨਾਲੇ ਦਾ ਪਾਣੀ ਜਿਹੜਾ ਗੰਦਾ ਬੰਦ ਕੀਤਾ ਜਾਵੇ। ਇੱਥੇ ਕੋਈ ਕੌਂਸਲਰ ਨਹੀਂ, ਕੋਈ ਪ੍ਰਸ਼ਾਸਨ ਨਹੀਂ, ਕੋਈ ਕਾਰਪੋਰੇਸ਼ਨ ਵਾਲਾ ਇੱਥੇ ਕੋਈ ਨਹੀਂ ਆ ਰਿਹਾ ਜੀ। ਸਾਰੇ ਤਸੱਲੀ ਦੇ ਦਿੰਦੇ ਆ ਕਿ ਜੀ ਕਰਾਂਗੇ ਕਰਾਂਗੇ। ਹੁਣ ਅਸੀਂ ਹੱਥ ਬੰਨ੍ਹ ਕੇ ਸ਼ਿਵ ਸੈਨਾ ਦੇ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਕਿ ਸਾਡਾ ਕੋਈ ਹੱਲ ਕਰੋ, ਕੋਈ ਹੱਲ ਨਹੀਂ ਕਰਦੇ ਪਏ। ਫਿਰ ਅਸੀਂ ਇਹਨਾਂ ਅਗਾੜੀ ਬੇਨਤੀ ਲਾਈ ਤੇ ਇਹ ਅੱਜ ਆਏ ਨੇ ਸਾਡੇ ਨਾਲ, ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋਏ ਆ ਇਸੇ ਕਾਰਨ ਕਿ ਸਾਡੇ ਨਾਲੇ ਦਾ ਪਾਣੀ ਬੰਦ ਕੀਤਾ ਜਾਵੇ। ਇਹਦੇ ਕਾਰਨ ਬਹੁਤ ਬਿਮਾਰੀਆਂ ਹੋ ਰਹੀਆਂ, ਸਾਡੀਆਂ ਚੀਜ਼ਾਂ ਖਰਾਬ ਹੋ ਰਹੀਆਂ। ਅਸੀਂ ਘਰ ਵਿੱਚ ਗੰਦਾ ਪਾਣੀ ਯੂਜ਼ ਕਰਨ ਦੇ, ਖਾਣਾ ਵੀ ਗੰਦੇ ਪਾਣੀ ਨਾਲ ਬਣਾਉਂਦੇ ਹਾਂ ਤੇ ਗੰਦਾ ਅਸੀਂ ਪੀਂਦੇ ਹਾਂ। ਹਾਂਜੀ, ਕਾਫੀ ਪ੍ਰੋਬਲਮਾਂ ਆ ਰਹੀਆਂ ਨੇ।
ਬਿਲਕੁਲ, ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਸ਼ਿਵ ਸੈਨਾ ਦੇ ਆਗੂ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕਿਸ ਤਰ੍ਹਾਂ ਇਹਨਾਂ ਦੀ ਮੁਸ਼ਕਲ ਦਾ ਹੱਲ ਕਰੋਗੇ? ਤੁਹਾਨੂੰ ਬੜੀ ਉਮੀਦ ਨਾਲ ਇਹਨਾਂ ਨੇ ਬੁਲਾਇਆ ਕਿ ਸ਼ਾਇਦ ਤੁਸੀਂ ਸਾਡੀ ਆਵਾਜ਼ ਅੱਗੇ ਲੈ ਕੇ ਜਾਓ, ਪਰ ਇਹਨਾਂ ਵੱਲੋਂ ਆਵਾਜ਼ ਪਹਿਲਾਂ ਵੀ ਬਹੁਤ ਵਾਰ ਚੁੱਕੀ ਗਈ ਪਰ ਅੱਗੇ ਨਹੀਂ ਪਹੁੰਚੀ।
ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਹਮੇਸ਼ਾ ਲੋਕ ਹਿੱਤ, ਸਮਾਜ ਹਿੱਤ ਦਾ ਕੰਮ ਕਰਦੀ ਰਹੀ ਹੈ ਔਰ ਹਮੇਸ਼ਾ ਜ਼ਮੀਨ ਦੇ ਨਾਲ ਜੁੜੀ, ਔਰ ਜਦੋਂ ਤੱਕ ਕੋਈ ਮਸਲੇ ਦਾ ਪੂਰਾ ਸਮਾਧਾਨ ਹੋਵੇ ਤੇ ਸ਼ਿਵ ਸੈਨਾ ਉਦੋਂ ਤੱਕ ਸਾਹ ਨਹੀਂ ਲੈਂਦੀ। ਉਹੀ ਦ੍ਰਿਸ਼ ਅੱਜ ਅਸੀਂ ਦਿਖਾ ਰਹੇ ਹਾਂ ਇਹਨਾਂ ਨੂੰ ਇੱਥੇ ਕਿ ਇਹ ਜੜ੍ਹ ਜਿਹੜੀ ਹੈ ਇੰਡਸਟਰੀ ਹੈ। ਕਾਰਪੋਰੇਸ਼ਨ ਨੇ ਰਿਹਾਇਸ਼ੀ ਏਰੀਆ 'ਚ ਇੰਡਸਟਰੀ ਨੂੰ ਐਨਓਸੀ ਕਿਉਂ ਦਿੱਤੀ? ਸਭ ਤੋਂ ਵੱਡੀ ਨਲਾਇਕੀ ਹੈ ਕਾਰਪੋਰੇਸ਼ਨ ਦੀ। ਜੇ ਕਮਰਸ਼ੀਅਲ ਰਿਹਾਇਸ਼ੀ ਏਰੀਆ, ਇਹਨੂੰ ਰਿਹਾਇਸ਼ੀ ਰਹਿਣ ਦਿਓ, ਇੰਡਸਟਰੀ ਨੂੰ ਇੰਡਸਟਰੀ ਜ਼ੋਨ 'ਚ ਲੈ ਜਾਓ। ਉਹਨਾਂ ਵਿੱਚੋਂ ਜ਼ਹਿਰੀਲਾ ਕੈਮੀਕਲ ਵੇਸਟ ਮਟੀਰੀਅਲ ਇੱਥੇ ਗੈਸ ਦਾ ਰੂਪ ਬਣ ਜਾਂਦਾ ਪਾਣੀ, ਔਰ ਜਿਹੜੀ ਗੈਸ ਹੈ ਐਨਵਾਇਰਮੈਂਟ ਨੂੰ ਖਰਾਬ ਕਰ ਰਹੀ ਹੈ, ਉਹ ਐਨਵਾਇਰਮੈਂਟ ਲੋਕਾਂ ਦੇ ਸਰੀਰ, ਲੋਕਾਂ ਦੇ ਘਰਾਂ ਤੱਕ ਪਹੁੰਚਦੀ ਹੈ, ਜਿਹਦੇ ਕਰਕੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਜਿੰਨੀ ਦੇਰ ਤੱਕ ਇਹ ਇੰਡਸਟਰੀ ਦਾ ਇਹਨੂੰ ਚੁੱਕ ਕੇ ਇੰਡਸਟਰੀ ਜ਼ੋਨ 'ਚ ਨਹੀਂ ਭੇਜਿਆ ਜਾਂਦਾ, ਓਨੀ ਦੇਰ ਤੱਕ ਸ਼ਿਵ ਸੈਨਾ ਨਹੀਂ ਚੈਨ ਦੇ ਬੈਠੇਗੀ ਔਰ ਨਾ ਹੀ ਇਹ ਲੋਕ ਜਿਹੜੇ ਚੈਨ ਨਾਲ ਬੈਠਣਗੇ। ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਕਿ ਲੋਕਾਂ ਦਾ ਸਮੱਸਿਆ ਜਿਹੜੀ ਅੱਜ ਤੁਸੀਂ ਪ੍ਰਸ਼ਾਸਨ ਤੱਕ ਪਹੁੰਚਾਉਣ ਆਏ ਹੋ। ਤੁਹਾਡੇ ਮਾਧਿਅਮ ਰਾਹੀਂ ਅੱਜ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਤੇ ਅੰਮ੍ਰਿਤਸਰ ਕਾਰਪੋਰੇਸ਼ਨ ਨੂੰ ਇਹ ਚੇਤਾਵਨੀ ਦੇ ਰਹੇ ਹਾਂ ਅੱਜ ਕਿ ਜੇ 3 ਦਿਨਾਂ ਦੇ ਵਿੱਚ ਇਸ ਸਮੱਸਿਆ ਨੂੰ ਅਮਲੀ ਜਾਮਾ ਨਾ ਪਾਇਆ ਗਿਆ, ਇਹ ਇੰਡਸਟਰੀਆਂ ਚੁੱਕ ਕੇ ਇੰਡਸਟਰੀ ਜ਼ੋਨ 'ਚ ਨਾ ਭੇਜੀਆਂ ਗਈਆਂ, ਇਹ ਪਾਣੀ ਗੰਦਾ ਖਤਮ ਨਾ ਕੀਤਾ ਗਿਆ, ਤੇ ਸ਼ਿਵ ਸੈਨਾ ਪੂਰੇ ਇਲਾਕੇ ਨਿਵਾਸੀਆਂ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੈ ਕੇ ਹਾਈਵੇ ਤੋਂ ਬੈਠੇਗੀ ਔਰ ਉਦੋਂ ਤੱਕ ਨਹੀਂ ਉੱਠੇਗੀ ਜਦੋਂ ਤੱਕ ਇਸ ਸਮੱਸਿਆ ਦਾ ਸਮਾਧਾਨ ਨਹੀਂ ਹੋਵੇਗਾ।
3 ਦਿਨ ਦਾ ਸਮਾਂ ਲੱਗਦਾ ਨਹੀਂ ਘੱਟ ਵਾ ਜ਼ਿਆਦਾ?
ਦੇਖੋ ਜੀ, 3 ਦਿਨ ਤੱਕ ਕਹਿਣ ਦਾ ਮਤਲਬ ਇਹ ਹੈ ਕਿ ਟਾਈਮ ਤੈਨੂੰ ਲੱਗੇਗਾ, ਲੇਕਿਨ ਕਮ ਸੇ ਕਮ ਸ਼ੁਰੂਆਤ ਚਾਹੀਦੀ ਨਾ।
ਸ਼ੁਰੂਆਤ ਹੋਣੀ ਚਾਹੀਦੀ।
ਸਾਨੂੰ ਕੋਈ ਸਟੈਪ ਨਜ਼ਰ ਤੇ ਆਵੇ ਕਿ ਪ੍ਰਸ਼ਾਸਨ ਨੇ ਉੱਥੇ ਕੰਮ ਸ਼ੁਰੂ ਕਰਤਾ ਤੇ ਸਾਨੂੰ ਹੌਸਲਾ ਹੋ ਗਿਆ, ਸਾਨੂੰ ਆਸ਼ਵਾਸਨ ਹੋ ਗਿਆ ਕਿ ਠੀਕ ਹੈ ਜੀ।
ਅੱਛਾ, ਬਿਮਾਰੀਆਂ ਬੜੀਆਂ ਦਸਤਕ ਦਿੰਦੀਆਂ ਨੇ ਜਦੋਂ ਇਸ ਤਰ੍ਹਾਂ ਦੀ ਗੰਦਗੀ ਆਸ-ਪਾਸ ਹੋਵੇ। ਵੈਸੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਕਿਹਾ ਜਾਂਦਾ ਹੈ ਕਿ ਆਸ-ਪਾਸ ਸਫਾਈ ਰੱਖੋ, ਇੱਥੋਂ ਤੱਕ ਕਿ ਹੱਥ ਵੀ ਬਾਰ-ਬਾਰ ਧੋਵੋ, ਸੈਨੀਟਾਈਜ਼ ਕਰੋ ਹੱਥ, ਕਿਉਂਕਿ ਕਰੋਨਾ ਦੀ ਵਰਗੀ ਜਿਹੜੀ ਭਿਆਨਕ ਬਿਮਾਰੀ ਹੈ ਜਿਹਨੇ 3 ਸਾਲ ਲੋਕਾਂ ਨੂੰ ਮੁਸ਼ਕਲ ਦੇ ਵਿੱਚ ਪਾ ਕੇ ਰੱਖਿਆ ਸੀ, ਉਸ ਤੋਂ ਬਾਅਦ ਚਿਕਨਗੁਨੀਆ, ਮਲੇਰੀਆ, ਡੇਂਗੂ, ਇਹ ਬਿਮਾਰੀਆਂ ਜਿਹੜੀਆਂ ਨੇ ਜਦੋਂ ਹੋ ਜਾਂਦੀਆਂ ਨੇ ਤਾਂ ਪਰਿਵਾਰ ਨੂੰ ਪਤਾ ਹੈ ਕਿਸ ਤਰ੍ਹਾਂ ਦੀ ਮੁਸ਼ਕਲ ਹੁੰਦੀ ਹੈ। ਇਹ ਤੋਂ ਬਚਣ ਵਾਸਤੇ ਪ੍ਰਸ਼ਾਸਨ ਵੱਲੋਂ ਜ਼ਰੂਰ ਕਿਹਾ ਜਾਂਦਾ ਹੈ, ਪਰ ਇਹ ਚੀਜ਼ ਲੱਗਦਾ ਕਿ ਕੋਈ ਕਹਿੰਦਾ ਪਿਆ ਸਹੀ ਤਰੀਕੇ?
ਬਿਲਕੁਲ ਨਹੀਂ ਜੀ। ਅੱਜ ਕਿਸੇ WHO ਦੀ ਗੱਲ ਕਰੋ ਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਦੇ ਪੇਸ਼ੈਂਟਸ ਹੈ। ਉਹ ਕੀ ਕਾਰਨ ਹੈ? ਆ ਜਿੱਥੇ ਜਿੱਥੇ ਗੰਦੇ ਨਾਲੇ ਨੇ, ਜਿੱਥੇ ਤੇ ਜ਼ਹਿਰੀਲੀਆਂ ਗੈਸਾਂ ਨੇ ਨਿਕਲਦੀਆਂ, ਜਦੋਂ ਐਨਵਾਇਰਮੈਂਟ 'ਚ ਪਹੁੰਚਦੀਆਂ ਨੇ ਤੇ ਲੋਕਾਂ ਦੇ ਸਰੀਰਾਂ 'ਚ ਪਹੁੰਚਦੀਆਂ ਤੇ ਬਿਮਾਰੀ ਦਾ ਘਰ ਪੈਂਦਾ। ਇਹ ਸਮਾਰਟ ਸਿਟੀ ਜੇ ਅੱਜ ਮੌਜੂਦਾ ਸਰਕਾਰ ਕਹਿ ਰਹੀ ਹੈ ਕਿ ਅਸੀਂ ਅੰਮ੍ਰਿਤਸਰ ਨੂੰ ਗੁਰੂ ਦੀ ਨਗਰੀ, ਐਡੀ ਵਧੀਆ ਪ੍ਰਮਾਤਮਾ ਦੀ ਕਿਰਪਾ ਇੱਥੇ, ਤੇ ਆਪਾਂ ਇਹ ਸਮਾਰਟ ਸਿਟੀ ਦਾ ਦ੍ਰਿਸ਼ ਦੇਖ ਲਓ ਤੁਸੀਂ।
ਬਿਲਕੁਲ, ਇਹ ਚੀਜ਼ ਅਸੀਂ ਪਹੁੰਚਾਉਣ ਵਾਸਤੇ ਹੀ ਸਰਕਾਰ ਤੱਕ, ਹੋ ਸਕਦਾ ਕਿ ਉੱਪਰ ਬੈਠੇ ਸਰਕਾਰਾਂ ਨੂੰ ਨਾ ਪਤਾ ਹੋਵੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਸਾਰੀ ਗੱਲ ਦਾ ਪਤਾ ਹੁੰਦਾ। ਜ਼ਿਲ੍ਹਾ ਪ੍ਰਸ਼ਾਸਨ ਤੱਕ ਅਸੀਂ ਪਹੁੰਚਾਵਾਂਗੇ ਤਾਂ ਉਹ ਇਹ ਜਿਹੜੀ ਨਿਊਜ਼ ਹੈ ਇਹ ਸਰਕਾਰ ਤੱਕ ਜ਼ਰੂਰ ਪਹੁੰਚੇਗੀ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਸੰਦੀਪ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਵੇਖੋ ਜੀ, ਇਹ ਤੇ ਇਦਾਂ ਸਲੂਕ ਕਰਨ ਦੇ ਜਿੱਦਾਂ ਇਹ ਪਛੜਿਆ ਇਲਾਕਾ ਹੁੰਦਾ ਨਾ, ਸਿਟੀ ਤੋਂ ਵੱਖਰਾ ਹੀ ਇਹਨੂੰ। ਅੱਜ ਤੱਕ ਕੋਈ ਲੀਡਰ ਨਹੀਂ ਇੱਥੇ ਆਇਆ। ਮੇਨ ਹੁੰਦਾ ਪਾਣੀ ਤੇ ਹਵਾ ਲੈਣ ਵਾਸਤੇ, ਜਿਹਦੇ ਸਹਾਰੇ ਬੰਦਾ ਜਿੰਦਾ। ਜੇ ਉਹੀ ਗੰਦੀ ਹੋਊਗੀ ਤੇ ਵੇਖੋ ਕਿੱਦਾਂ ਜੀਣ ਹੋਊਗਾ। ਅੱਜ ਤੱਕ ਸਿਟੀ ਦੇ ਵਿੱਚ ਤੇ ਸਾਰੇ ਟੈਸਟ ਹੁੰਦੇ ਆ, ਹੈਲਥ ਡਿਪਾਰਟਮੈਂਟ ਵੱਲੋਂ ਵੀ ਟੈਸਟ ਕੀਤੇ ਜਾਂਦੇ ਇਹ ਆ। ਅੱਜ ਤੱਕ ਇੱਧਰ ਕੋਈ ਨਾ ਤੇ ਡਿਪਾਰਟਮੈਂਟ ਆਇਆ ਹੈਲਥ ਦਾ, ਕਿਸੇ ਦਾ ਟੈਸਟ ਹੋਇਆ। ਅੱਜ ਇੱਥੇ ਟੈਸਟ ਹੋ ਜਾਣ ਤੇ ਅੱਜ ਪਤਾ ਨਹੀਂ ਕੀ ਕੀ ਬਿਮਾਰੀਆਂ ਨਿਕਲਣ। ਮਤਲਬ ਇਹੋ ਜਿਹਾ ਹਾਲ ਆ ਇਹ। ਤੇ ਚਲੋ ਕੋਸ਼ਿਸ਼ ਕਰ ਰਹੇ ਨੇ, ਕੋਸ਼ਿਸ਼ ਦੇ ਨਾਲ ਕਹਿੰਦੇ ਵੀ ਸਾਰਾ ਹੱਲ ਹੋ ਜਾਂਦਾ। ਬਾਕੀ ਟਾਈਮ ਦਿੱਤਾ ਸਾਡੇ ਪ੍ਰਧਾਨ ਜੀ ਨੇ, ਜਿੰਨੀ ਜਲਦੀ।
ਬਿਲਕੁਲ ਬਿਲਕੁਲ, ਟਾਈਮ ਦਿੱਤਾ ਹੈ, ਟਾਈਮ ਜਿਹੜਾ ਵਾ ਉਹ ਬਜ਼ੁਰਗੋ ਕਾਫੀ ਦੇਰ ਤੋਂ ਲੱਗਦਾ ਇੱਥੇ ਰਹਿੰਦੇ ਜੇ, ਉਮਰ ਕਿੰਨੀ ਤੁਹਾਡੀ?
ਅਸੀਂ ਤੇ ਕਹਿੰਦੇ ਪ੍ਰਸ਼ਾਸਨ ਨੂੰ ਜਿਹੜਾ ਗੰਦ ਮੰਦ ਹੈਗਾ ਤੇ ਚੁੱਕਣਾ ਚਾਹੀਦਾ, ਗੌਰਮੈਂਟ ਨੂੰ ਆਪ ਖਿਆਲ ਰੱਖਣਾ ਚਾਹੀਦਾ। ਉਂਝ ਕਹਿੰਦੇ ਜੀ ਸਫਾਈ ਰੱਖੋ, ਸਫਾਈ ਰੱਖੋ, ਗੌਰਮੈਂਟ ਨੇ ਆਪਣੇ ਆਪ ਇੱਥੇ ਖਲਾਰਾ ਦਾ ਉਹਨਾਂ ਨੂੰ ਪਤਾ ਲੱਗਦਾ, ਬਾਹਰ ਇਹਨੇ ਕੀ ਕਰਨਾ ਹੈ, ਲੋਕਾਂ ਨੂੰ ਕੀ ਸਮਝਾ ਸਕਦੇ? ਪਹਿਲੇ ਆਪਣੇ ਥੱਲੇ ਝਾੜੂ ਤੇ ਮਾਰ ਕੇ ਵੇਖਣ ਕਿ ਕੀ ਇੱਥੇ ਹਿਸਾਬ ਕਿਤਾਬ ਚੱਲਦਾ ਪਿਆ। ਉੱਥੇ ਕੁਰਸੀਆਂ।
ਕਿੰਨੀ ਏਜ ਤੁਹਾਡੀ? ਏਜ ਕਿੰਨੀ ਤੁਹਾਡੀ, ਉਮਰ ਕਿੰਨੀ?
ਮੇਰੀ ਹੈਗੀ ਜੀ 71 ਸਾਲ।
ਕਿੰਨੀ ਦੇਰ ਤੋਂ ਰਹਿੰਦੇ ਪਏ ਜੀ?
ਮੈਂ ਕਾਫੀ ਦੇਰ ਤੋਂ ਰਹਿੰਦਾ ਇੱਥੇ ਜੀ।
ਸਾਲਾਂ ਹੋ ਗਏ।
ਹਾਂਜੀ ਹਾਂਜੀ।
ਅੱਛਾ, ਮੁਸ਼ਕਲ ਜਿਹੜੀ ਹੈ, ਇਹ ਮੁਸ਼ਕਲ ਲੈ ਕੇ ਕਿੰਨੀ ਵਾਰੀ ਅਸੀਂ ਜਾ ਚੁੱਕੇ ਹਾਂ, ਕਿੰਨੀ ਵਾਰੀ ਅਪੀਲ ਕਰ ਚੁੱਕੇ ਹਾਂ?
ਵੈਸੇ ਤੇ ਹੁਣ ਗਿਣਤੀ ਤੁਹਾਨੂੰ ਕੀ ਦੱਸੇ, ਬੜੀ ਵਾਰੀ ਗਏ ਆ। ਹਾਂ, ਇੱਥੇ ਵੀ ਕਿੰਨੀ ਵਾਰੀ ਇੱਥੇ ਆਏ ਹੋ ਤੁਸੀਂ ਵੀ।
ਬਿਲਕੁਲ, ਬਹੁਤ ਵਾਰੀ ਜਿਹੜੇ ਲੋਕ ਨੇ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚੇ ਆ, ਪਰ ਇਹਦਾ ਕੋਈ ਹੱਲ ਨਹੀਂ ਅਜੇ ਤੱਕ ਵੀ ਕੀਤਾ ਗਿਆ। ਗੰਦੇ ਨਾਲੇ ਦੀ ਸਮੱਸਿਆ ਵੱਡੀ ਸਮੱਸਿਆ। ਜੇ ਘਰ ਦੇ ਬਾਹਰ ਕੂੜੇ ਦਾ ਢੇਰ ਵੀ ਛੋਟਾ ਜਿਹਾ ਲੱਗਾ ਹੋਵੇ ਤਾਂ ਉਹ ਵੀ ਬਿਮਾਰੀ ਨੂੰ ਦਸਤਕ ਦਿੰਦਾ ਹੈ। ਇੱਥੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਕੂੜੇ ਦਾ ਭੰਡਾਰ ਹੈ, ਗੰਦਗੀ ਦਾ ਭੰਡਾਰ ਹੈ। ਜੇਕਰ ਇਸ ਨੂੰ ਵੀ ਅਸੀਂ ਖਤਮ ਨਾ ਕਰ ਸਕਾਂਗੇ ਤਾਂ ਆਸ-ਪਾਸ ਦੇ ਜਿਹੜੇ ਲੋਕ ਨੇ ਉਹ ਵੱਡੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਨੇ। ਦੇਖਦੇ ਕਿ ਜ਼ਿਲ੍ਹਾ ਪ੍ਰਸ਼ਾਸਨ ਇਹਦੇ ਉੱਤੇ ਕੀ ਐਕਸ਼ਨ ਲੈਂਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।